ਫਿਰ ਉਕਤ ਵਿਅਕਤੀ ਨੇ ਫੇਸਬੁੱਕ ਤੇ ਇੱਕ ਪੋਸਟ ਪਾ ਕੇ ਆਪਣੀ ਮੌਤ ਦਾ ਜ਼ਿੰਮੇਵਾਰ ਆਪਣੇ ਸਹੁਰੇ ਨੂੰ ਟਰਾਇਆ ਤੰਗ ਪਰੇਸ਼ਾਨ ਕਰਦੇ ਸੀ ਤੇ ਉਸ ਦੇ ਘਰ ਵਾਲੇ ਜੋ ਸੀ ਉਹ ਵੀ ਉਸ ਨੂੰ ਛੱਟ ਕੇ ਚਲੀ ਗਈ। ਦਾਜਾ ਨਾ ਕਿ ਗੁਰਪ੍ਰੀਤ ਸਿੰਘ ਦਾ ਝਗੜਾ ਕਿਸੇ ਗੱਲ ਨੂੰ ਲੈ ਕੇ ਆਪਣੇ ਦੀਦੀ ਦੇ ਨਾਲ ਹੋ ਜਾਂਦਾ ਹੈ ਤੇ ਜਿਸ ਤੋਂ ਚਲਦਿਆ ਉਹਦੇ ਸਹੁਰੇ ਘਰ ਵਾਲੇ ਉਸ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦੇ। ਜਿਸ ਤੋਂ ਬਾਅਦ ਗੁਰਪ੍ਰੀਤ ਸਿੰਘ ਜੋ ਹੈ ਜ਼ਹਿਰੀਲਾ ਪਦार्थ ਖਾ ਕੇ ਖੁਦਕੁਸ਼ੀ ਕਰ ਲੈਂਦਾ ਉੱਥੇ ਹੀ ਉਹਨਾਂ ਮ੍ਰਿਤਕ ਦੇ ਘਰ ਵਾਲਿਆਂ ਦਾ ਰੋ-ਰੋ ਕੇ ਬੁਰਾ ਹਾਲ ਹੋ ਰਿਹਾ ਹੈ। ਦਾਜਾ ਨਾ ਕਿ ਇਹ ਮਾਮਲਾ ਬਟਾਲਾ ਤੋਂ ਸਾਹਮਣੇ ਹੈ ਜਿੱਥੇ 34 ਸਾਲਾਂ ਲੜਕੇ ਗੁਰਪ੍ਰੀਤ ਸਿੰਘ ਦਾ ਵਿਆਹ 2000 ਰਾਜ ਕਿਰਨਦੀਪ ਕੋਰ ਨਾਲ ਹੋਇਆ ਸੀ ਜਿਸ ਤੋਂ ਬਾਅਦ ਗੁਰਪ੍ਰਤ ਸਿੰਘ ਆਪਣੀ ਪਤਨੀ ਕਿਰਨਦੀਪ ਕੋਰ ਨੂੰ 2013 ਜਸਟ੍ਰੇਲੀਆ ਲੈ ਗਿਆ ਉੱਥੇ ਉਹਨਾਂ ਦੀ ਬੇਟੀ ਨੇ ਜਨਮ ਲਿਆ ਪਰ 7 ਸਾਲ ਰਹਿਣ ਤੋਂ ਬਾਅਦ ਗੁਰਪ੍ਰਤ ਸਿੰਘ ਆਪਣੀ ਪਤਨੀ ਦੇ ਨਾਲ ਵਾਪਸ ਪਿੰਡ ਆ ਗਿਆ ਪਿੰਡ 'ਚ ਸਭ ਕੁਝ ਠੀਕ ਚੱਲ ਰਿਹਾ ਸੀ ਕਿ ਇਸੇ ਦੌਰਾਨ ਗੁਰਪ੍ਰਤ ਸਿੰਘ ਦੀ ਆਪਣੇ ਚੀਚੇ ਅਮਰਪਾਲ ਸਿੰਘ ਨਾਲ ਝਗੜਾ ਹੋ ਗਿਆ ਉਦੋਂ ਤੋਂ ਹੀ ਗੁਰਪ੍ਰਤ ਨੂੰ ਸਹੁਰੇ ਵਾਲੇ ਤੰਗ ਪਰੇਸ਼ਾਨ ਕਰਨ ਲੱਗੇ ਇਸ ਕਾਰਨ ਕਿਰਨਦੀਪ ਕੋਰ ਨੇ ਗੁਰਪ੍ਰਤ ਖਿਲਾਫ ਕਈ ਕੇਸ ਦਰਜ ਕਰਵਾਏ ਹਾਲਾਂਕਿ ਗੁਰਪ੍ਰਤ 'ਤੇ ਲੋਕ ਕਿਰਨ ਦੀ ਪੋਲ ਦੇ ਖਿਲਾਫ ਵੀ ਕੇਸ ਦਰਜ ਕੀਤੇ ਗਏ ਇਸ ਦੇ ਬਾਵਜੂਦ ਸੋਰੇ ਪਰਿਵਾਰ ਪੁਲਿਸ ਕੋਲ ਝੂਠੀ ਸ਼ਿਕਾਇਤ ਦਰਜ ਕਰਵਾ ਕੇ ਗੁਰਪ੍ਰੀਤ ਸਿੰਘ ਨੂੰ ਤੰਗ ਪਰੇਸ਼ਾਨ ਕਰ ਰਹੇ ਸੀ ਇਸ ਕਾਰਨ ਗੁਰਪ੍ਰੀਤ ਸਿੰਘ ਨੇ ਵਿਰਵਾਰ ਰਾਤ ਨੂੰ ਆਪਣੇ ਹੀ ਘਰ ਚ ਕੋਈ ਜ਼ਹਿਰੀਲੀ ਚੀਜ਼ ਨਿਕਲੀ ਉਸ ਤੋਂ ਬਾਅਦ ਉਸ ਦੀ ਹਾਲਤ ਚੂਸੀ ਉਹ ਨਾਜ਼ੁਕ ਹੋ ਗਈ ਤੇ ਉਸ ਨੂੰ ਇਲਾਜ ਲਈ ਪਟਾਲਾ ਦੇ ਇੱਕ ਨਿੱਜੀ ਹਸਪਤਾਲ ਚ ਲਿਆਂਦਾ ਗਿਆ ਪਰ ਗੁਰਪ੍ਰੀਤ ਸਿੰਘ ਦੀ ਰਾਸਤੇ ਚ ਹੀ ਮੌਤ ਹੋ ਗਈ ਮਰਨ ਤੋਂ ਪਹਿਲਾਂ ਗੁਰਪ੍ਰੀਤ ਸਿੰਘ ਨੇ ਸੁਸਾਈਡ ਨੋਟ ਵੀ ਲਿਖਿਆ ਸੀ ਜਿਸ ਚ ਉਸਨੇ ਆਪਣੇ ਸੋਹਰੇ ਘਰ ਦੀਆਂ ਨੂੰ ਜ਼ਿੰਮੇਵਾਰ ਖਰਾਇਆ ਤੇ ਸੁਸਾਇਟੀ ਨੋਟ ਨੂੰ ਫੇਸਬੁੱਕ ਤੇ ਪੋਸਟ ਕਰ ਦਿੱਤਾ ਹੁਣ ਗੁਰਪੇ ਦੇ ਘਰ ਵਾਲੇ ਇਨਸਾਫ ਦੀ ਮੰਗ ਕਰ ਰਹੇ ਨੇ ਹਰੀ ਜੀ ਕੀ ਗੱਲ ਕੀ ਹੋਈ ਗੱਲ ਕੋਈ ਸੌਲੇ ਨਾ ਝਗੜਾ ਸਰ ਤਾਂ ਗਿਆ 3 ਸਾਲ ਹੋ ਗਏ ਆ ਮੋਤੀ ਨੂੰ ਫੇਕੇਰੇ ਮਾਪੇ ਲੈ ਗਏ ਸੀਗੇ ਪਰ ਤੇ ਕੁੱਝ ਬਾਅਦ ਤੋਂ ਕੱਲ ਦੇ ਰਹੇ ਆ ਬਾਅਦ ਵਿੱਚ ਕੇਸ ਐਂ ਵੀ ਸੇਬੇ ਦਾ ਲਾਤਾ ਬਾਅਦ ਚ ਉਹਨਾਂ ਨੇ ਬੋਰ ਕੇਸ ਲਾਤਾ 14 ਤਰੀਕ ਤੇ ਕੋਈ ਨਵਾਂ ਕੇਸ ਲਾਤਾ ਉਦੋਂ ਦੀ ਜ਼ਿਆਦਾ ਫੇਰ ਟੈਨਸ਼ਨ ਲੈ ਗਿਆ ਇਹ ਗੱਲ ਉਹਦੋਂ ਦਾ ਤਾਂ ਆਪਣੇ ਟੈਨਸ਼ਨ ਚ ਹੀ ਰਿਹਾ ਵਾ ਅੱਜ ਤਰੀਕ ਦੇ ਜਾਣਾ ਹੈਗਾ ਵੇ ਨਹੀਂ ਜਾ ਸਕਿਆ ਬੇ। ਕੀ ਕਹਿੰਦੇ ਕੀ ਸੀ ਸੋਰੇ ਨੂੰ? ਸੋਰੇ ਆਂਦੇ ਤੇ ਬਹੁਤ ਪਿਆਰ ਕਰਦਾ ਸੀ ਬੇਟੀ ਜਾਣਾ ਸਾਲਾਂ ਦੀ ਬੇਟੀ ਵੱਜਾ ਮਰ ਗਿਆ। ਅੱਲਾ ਹੀ ਮੈਂ 베ਜੀ ਨੂੰ ਮਿਲਣਾ ਵਾਂ। ਸੋਰਾ ਮੈਨੂੰ ਤਮ ਕੀ ਕਹੇਗਾ ਵੀ ਜੇ ਇਹ ਹੁਣ ਇਹ ਮੇਰੇ ਪਿੰਡ ਚਲ ਗਿਆ ਕੁੜੀ ਨੂੰ ਨਹੀਂ ਤੇ ਮੈਂ ਇਹਨੂੰ ਮਾਰ ਕੇ ਤੇਰੇ ਬੂਏ ਤੇਰੇ ਬੂਏ ਦੇ ਕੇ ਲੋਥੀ। ਤੁੰਗਾ ਮੈਨੂੰ ਬਹੁਤ ਪੈੜਾ ਬੋਲਦਾ ਸੀ। ਤੁਹਾਡੇ ਕਿਹੜੇ ਪਿੰਡ ਵਿਆਹ ਹੈ? ਪੁਰੀਗਾ। ਪੁਰੀਗਾ। ਜੇ ਮੈਂ ਤੁਹਾਨੂੰ ਵਿਆਹ ਨੇ ਤੇ ਹੋ ਗਿਆ ਬੰਦ 2012 ਚ ਹੋਇਆ ਸੀ। ਗੁਰਦੀ ਦਾ ਨਾਂ ਕਿੰਦੀਪ। ਗੁਰਪ੍ਰੀਤ ਮੁੰਡੇ ਦਾ ਨਾਂ ਗੁਰਪ੍ਰੀਤ। ਤੇ ਮਰਨ ਤੋਂ ਪਹਿਲਾਂ ਫੇਸਬੁਕ ਤੇ ਵੀ ਪਾਇਆ ਸੀ। ਫੇਸਬੁਕ ਤੇ ਲਿਖੀ ਪਾਇਆ। ਪਾਇਆ ਬਲਿਖੇਆ ਪਰ ਲਿਖਿਆ ਵਾ ਕੀ ਚੌਂਦੇ ਤੂੰ। ਮੈਂ ਚਾਹੁੰਦੀ ਮੈਨੂੰ ਇਨਸਾਫ ਦਿਵਾ ਦਿਓ ਮੇਰਾ ਪੁੱਤ ਤੜਫਦਾ ਮਰ ਗਿਆ। ਉਹ 28 ਸਾਲ ਦੀ ਕਿੰਨੀ ਉਮਰ ਦੀ ਕੀ ਕੰਮ ਕਰਦਾ ਹੈ? ਕੰਮ ਪਹਿਲਾਂ ਆਸਟ੍ਰੇਲੀਆ 7 ਸਾਲ ਲਾਇਆ ਹੀ ਹੈ। ਬਾਅਦ ਵਿੱਚ ਇਹ ਵਿਆਹ ਵਿਆਹ ਇਹਨੂੰ ਵੀ 3 ਸਾਲ ਘਲਦਾ ਵਾ। ਉੱਥੋਂ ਫੇਰ ਇਹ ਆ ਕੇ ਦੱਸਣ ਲੱਗ ਗਏ ਉਹ ਦੱਸਣ ਮਗਰੋਂ ਆ ਗਿਆ ਵਾਪਸ ਇਹ ਲੈਣਾ 40-45 ਲੱਖ ਰੁਪਈਆ ਇਹਨਾਂ ਨੇ ਫੈਲਾ ਤੇ ਲਾਇਆ ਉਹ ਉੱਤੀ ਨਾ ਉਹਨੇ ਮੈਂ ਆ ਕੇ ਨਾ ਨਹੀਂ ਕੋਈ ਬਾਤ ਆ ਪੰਦਾ ਵਿਆਜ ਖਾਈ ਜਾ ਤੂੰ ਇੰਨੇ ਕ ਤੁਹਾਡੇ ਪੈਸਾ ਉਹਦੇ ਦੇ ਵੀ ਕੁਝ ਮਿਲੇ ਆ ਤੇ ਖਾ ਲੋ ਤੂੰ ਭਾਵੇਂ ਇਹਨਾਂ ਨੇ ਫੈਲਾ ਲਾਉਂਦੇ ਰਹੇ ਆਪਣੀ ਮਰਜ਼ੀ ਨਾਲ ਜੇ ਤਾਂ ਪੂਰੀ ਲਾਈ ਕੀਤੀ ਹੁੰਦੀ ਨਾ ਮੈਂ 트리플 ਲਾਈ ਕੀਤੀ ਨਾ ਹੀ ਆਇਆ ਵਾ ਨਾ ਨਾ ਮੋਗੇ ਮੇਰਾ ਕਰਤਾਰ ਸਿੰਘ ਮੈਂ ਨਾ ਜਵਾਈ ਮਸੀਤ ਦਾ ਮਲ ਦੇ ਹੁੰਦੇ ਜਵਾਈ ਹੈ ਤੇ ਉਹ ਮਰਨ ਨੇ ਖਾਤਾ ਕੀ ਯਕੀਨ ਲੱਗਦਾ ਸਾਡਾ ਉਹਨਾਂ ਨੇ ਸੁਪਾਦਿਆਂ ਕੋਲ ਲਿਆਂ ਇਹਨੇ ਫਾਈਲ ਰਾਫੀ ਲੈ ਕੇ ਆਏ ਆ ਕੱਲ ਜਾਂ ਪਹਿਲਾਂ ਲੈ ਕੇ ਕੋ ਰੱਖਿਆ ਵਾ 14 ਤਰੀਕ ਦਾ ਕੋਈ ਕੇਸ ਨਾ ਪਹਿਲਾਂ ਕੇਸ ਲੱਗਾ ਚੱਲਣ ਡਿਆ ਹਜੇ 14 ਤਰੀਕ ਦਾ ਕੋਈ ਜੇ ਵਕੀਲ ਨੇ ਦੱਸਿਆ ਵੀ ਭਾਈ ਕੇਸ ਉਹ ਕੁੜੀ ਜਿਹੜਾ ਕੋਈ ਐਕਸਟਰਾ ਕਰਕੇ ਗਈ ਆ ਉਹ ਤੋਂ ਇਨਾ ਪਰੇਸ਼ਾਨ ਹੋ ਗਿਆ ਬਹੁਤ ਜ਼ਿਆਦਾ ਹੀ ਮਲਵੇ ਹੋ ਜਦੋਂ ਮਰਨ ਤੋਂ ਪਹਿਲਾਂ ਫੇਸਬੁੱਕ ਤੇ ਕੀ ਬੋਲ ਫੇਸਬੁੱਕ ਤੇ ਉਹਨਾਂ ਨੇ ਆਪਣੇ ਸਹੁਰਿਆਂ ਦਾ ਨਾਮ ਵਾਈਫ ਦਾ ਮਲੇ ਸਾਰਿਆਂ ਦਾ ਨਾਮ ਪਾ ਕੇ ਮੈਂਸ਼ਨ ਕਰਕੇ ਨਾਲ ਪਾਇ ਮੈਂ ਇਹਨਾਂ ਤੋਂ ਪਰੇਸ਼ਾਨ ਵਾਂ ਤੇ ਇਹ ਹੋਣ ਲੱਗਿਆ ਵੀ ਕੋਈ ਜ਼ਿੰਮੇਵਾਰੀ ਜਿਹੜੀ ਹੈ ਮੇਰੀ ਉਹਨਾਂ ਸਹੁਰਿਆਂ ਦੀ ਜ਼ਿੰਮੇਵਾਰੀ ਹੋਵੇਗੀ। ਤੇ ਕਿਸੇ ਨੂੰ ਦੱਸਿਆ ਨਹੀਂ ਘਰ ਰਾਤ ਉਹਨੇ 8:00 ਦਾ 11:00 ਵਜੇ ਦੇ ਨਾਲ ਦਵਾਈ ਖਾ ਕੇ ਤੇ ਮਾਂ ਨੂੰ ਮੋੜ ਕੇ ਕਹਿੰਦਾ ਮੈਂ ਆ ਮੈਨੂੰ ਦਵਾਈ। ਕਮਰੇ ਜ ਇਕੱਲਾ ਸੀ ਕਮਰੇ ਜੋ ਹੁੰਦਾ ਸੀ ਇਕੱਲਾ ਇਹ ਬਾਤੂ ਜੀ ਕਮਰੇ ਜੀ ਹੀ ਲੱਗੇ। ਉਹਦਾ ਤੁਰੇ ਫਿਰਦੇ ਹੀ ਕਿੰਨੇ ਬੱਚੇ ਨੇ ਬੱਚਾ ਇੱਕ ਬੇਟੀ ਉਹਨਾਂ ਦੀ 11 ਸਾਲ ਦੀ। ਕਿਵੇਂ ਕੋ ਰਹਿੰਦੀ ਕਿ ਆਪਣੀ ਮਾਂ ਨਹੀਂ ਉਹ ਮਾਂ ਦੇ ਕੋ ਉਹ ਮਿਲ ਨਹੀਂ ਦਿੰਦੇ ਉਹਨਾਂ ਮਗਰ। ਕਾਫੀ ਟਾਈਮ ਤੋਂ ਮਿਲਦੀ ਕੋਈ ਗੱਲ ਨਹੀਂ ਮਿਲਣ ਦੇ ਖੇਲ ਆਵਾ ਕਹਿੰਦੇ ਮਸੀ ਨੂੰ ਨਹੀਂ ਮਿਲਦੇ ਨਾਲ। ਉਹ ਤੋਂ ਇੰਨਾ ਪਰੇਸ਼ਾਨਵਾ ਵੀ ਮਲੇ ਮੇਰੀ ਇੰਨਾ ਪਰੇਸ਼ਾਨ ਹੋਇਆ ਤੇ ਇਹਨਾਂ ਨੂੰ ਵੀ ਉਹ ਉਹ ਜਿਹਨਾਂ ਦਾ ਰਿਸ਼ਤੇਦਾਰ ਇੱਕ ਪੁਲਿਸ ਵਾਲਾ ਵਾ ਕੋਈ ਤੇ ਉਹਨਾਂ ਨੂੰ ਵੀ ਥਾਣੇ ਦੇ ਮਲਵੇ ਕੇਸ ਚੱਲਣ ਦੇ ਬਾਰਡੇ ਰਿਪੋਰਟ ਨੇ ਫੈਸਲਾ ਦੇਣਾ ਹੁੰਦਾ ਉਹਨਾਂ ਨੂੰ ਘੱਲ ਘੱਲ ਕੇ ਪੁਲਿਸ ਵਾਲਿਆਂ ਨੂੰ ਉਹ ਇਹਨਾਂ ਨੂੰ ਥਾਣੇ ਭਲਾ ਕੇ ਤੇ ਉੱਥੇ ਜਰੀਲ ਕਰਦੇ ਉਹਦੇ ਤੋਂ ਵੀ ਮੁੰਡਾ ਬਹੁਤ ਪਰੇਸ਼ਾਨ ਆ ਕਿ ਮੇਰੀ ਮਾਂ ਕਹਿੰਦੀ ਆ ਉਮਰ ਵੇਖੋ ਤੁਹਾਡੇ ਸਾਹਮਣੇ ਕੀ ਆ ਤੇ ਕਾਫੀ ਉਮਰ ਹੋ ਗਈ ਬੁੱਢਿਆ ਦੇ ਥਾਣੇ ਸੱਤ ਸੱਤ ਕਿਤੇ ਜਰੀਲ ਕਰ ਰਹੇ ਆ ਉਹ ਤੋਂ ਵੀ ਪਰੇਸ਼ਾਨ ਹੀ ਰਹਿ ਗਏ ਰੋਂਦਾ ਰਹਿੰਦਾ ਹੈ ਹਿੰਕਰੋ ਆਈਦਾ ਹੈ ਉਹ ਕਿਰੋਲਾ ਭਾਈ ਮਲੇ ਬਹੁਤ ਪਰੇਸ਼ਾਨ ਕਰਦੇ ਆ ਉਹਨਾਂ ਘਰ ਵਿੱਚ ਕੌਣ ਹੈ ਇਹਨਾਂ ਤੋਂ ਘਰ ਦੇ ਇਹਨਾਂ ਦਾ ਇਕੱਲੇ ਹੀ ਆ ਇਹ ਦੋ ਭੈਣਾ ਹੋ ਗਈਆਂ ਉਹ ਆਪਣੇ ਘਰ ਵਾਹ ਤਕੜਾ ਜਾਂਦਾ ਝਗੜਾ ਤਨਾ ਸਾਲਾਂ ਤੋਂ ਚੱਲ ਰਿਹਾ ਨਾਲ ਇਦਾਂ ਹੀ ਮਿਲਦੀ ਆ ਪਿੰਡ ਕਿਹੜਾ ਤੁਹਾਡਾ ਇਹ ਲਿਆਰੇ ਆ ਉਹ ਆ ਵੀ ਨਹੀਂ ਆ ਰਹੀ ਹੈ ਇਹਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਹੈ ਹਾਂਜੀ ਪਹਿਲਾਂ ਵੀ ਇਹਨਾਂ ਨੇ ਦੱਸਿਆ ਵੀ ਮਹਿਲਾ ਨੂੰ ਖਾ ਲੈਣ ਦੀ ਕੋਸ਼ਿਸ਼ ਕੀਤੀ ਆ ਇਸੇ ਪਰੇਸ਼ਾਨੀ ਤੋਂ ਹੀ ਮਤਲਬ ਇਹ ਉਹ ਬੇਟੀ ਨੂੰ ਮਿਲਣ ਨਹੀਂ ਦਿੰਦੇ ਨਾ ਉਹ ਆ ਰਹੀ ਆ ਤੇ ਨਾ ਹੀ ਮਤਲਬ ਇਹ ਕਿ ਕਿਸੇ ਦੇ ਪਾਸੇ ਮਿਲਦੀ ਹੋ ਕਰਨੀ ਦੋ ਮਲੇ ਸ਼ਿਕਾਇਤ ਦਰਜ ਕਰਾਈ ਜੀ ਸ਼ਿਕਾਇਤ ਤਾਂ ਪਹਿਲਾਂ ਹੀ ਦਰਜ ਕਰਾਈ ਆ ਹੁਣ ਵੀ ਕਰਾਈ ਆ ਇਸੇ ਲਾਈਨ ਦੇ ਕੀ ਕਹਿੰਦੇ ਉਹ ਆ ਰਹੇ ਆ ਪੂਸ ਵਾਲੇ ਕਹਿੰਦੇ ਵੀ ਅਸੀਂ ਆ ਰਹੇ ਹੇ ਕਿਹੜਾ ਪਿੰਡ ਹੈ ਮੁੰਡੇ ਦਾ ਕਿਹੜਾ ਪਿੰਡ ਹੈ ਮੁੰਡੇ ਦਾ ਪਿੰਡ ਉਹਦਾ ਪਿੱਛੇ ਦੇਗਾ ਲੀਲਕਾ ਵਾ ਬਡਾਲੇ ਕਰਨਥਿਆ ਦੇ ਕੋਲ ਐਸ ਵੇਲੇ ਹੁਣ ਇਹ ਰੇਨ ਸਿਟੀ ਇੱਥੇ ਬਟਾਲੇ ਰਹਿ ਮਲੇਵੀ ਸੋਹੋ ਦਾ ਕਿਹੜਾ ਪਿੰਡ ਹੈ ਪੁਰੀਆਂ ਦਾ ਪੁਰੀਆਂ ਹਾਂਜੀ ਪੁਰੀਆਂ ਜੀ ਇਹ ਤਾਂ ਜੀ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਤੇ ਅੱਜ ਉਹਨਾਂ ਦੇ ਉਹਨਾਂ ਦੀ ਮਾਤਾ ਜੀ ਦੇ ਬਰਨਜੀਤ ਕੌਰ ਦੇ ਬਿਆਨਾਂ ਤੇ ਅਸੀਂ ਐਫ ਆਈ ਨੰਬਰ 198 ਮਿਤੀ 19 ਸਤ 2024 ਅੰਡਰ ਸੈਕਸ਼ਨ 108 68 ਬੀ ਨਸ ਨਵੀਂ ਤਰ੍ਹਾਂ ਦੇ ਤਹਿਤ ਪਰਚਾ ਦੱਚ ਕਰਦਾ ਇਹਨੀਆਂ ਦੇ ਖਿਲਾਫ ਅਸੀਂ ਜੇ ਉਹਨਾਂ ਦੇ ਜੋ ਉਹਨਾਂ ਨੇ ਬਿਆਨ ਦੋਇਆ ਉਸ ਚ ਕਿਰਨਦੀਪ ਕੌਰ ਤੇ ਉਹਨਾਂ ਦੇ ਨਾਲ ਸੱਸ ਸਹੁਰਾ ਚਾਰ ਬੰਦੇ ਉਹਦੇ ਖਿਲਾਫ ਆਈ ਹੈ ਖੱਜਾ ਦੱਚ ਕਰਦਾ ਕੋਈ ਸਰ ਹੁਣ ਤੱਕ ਗ੍ਰਿਫਤਾਰੀ ਕੀਤੀ ਨਹੀਂ ਅਰੇ ਰੀਸੈਂਟਲੀ ਪਰਚਾ ਦੱਚ ਹੋਇਆ ਇਸ ਤੋਂ ਬਾਅਦ ਅਸੀਂ ਗ੍ਰਿਫਤਾਰੀ ਸ਼ੁਰੂ ਕਰਾਂਗੇ ਦਿਖਾ ਕੇ ਖੁਦਕੁਸ਼ੀ ਕਰ ਲਈ ਜੀ ਹਾਂ ਮਰਨ ਤੋਂ ਪਹਿਲਾਂ ਉਕਤ ਵਿਅਕਤੀ ਨੇ Facebook ਤੇ ਇੱਕ ਪੋਸਟ ਪਾ ਕੇ ਆਪਣੀ ਮੌਤ ਦਾ ਜ਼ਿੰਮੇਵਾਰ ਆਪਣੇ ਸਹੁਰੇ ਨੂੰ ਟਰਾਇਆ ਨਰਸਲ ਗੁਰਪ੍ਰੀਤ ਸਿੰਘ ਨੂੰ ਉਸਦੇ ਸਹੁਰੇ ਘਰ ਵਾਲੇ ਤੰਗ ਪਰੇਸ਼ਾਨ ਕਰਦੇ ਸੀ ਤੇ ਉਸਦੇ ਘਰ ਵਾਲੇ ਜੋਸੀ ਉਹ ਵੀ ਉਸ ਨੂੰ ਛੱਟ ਕੇ ਚਲੀ ਗਈ ਸੀ ਦੱਸ ਦਵਾ ਕਿ ਗੁਰਪ੍ਰੀਤ ਸਿੰਘ ਦਾ ਝਗੜਾ ਕਿਸੇ ਗੱਲ ਨੂੰ ਲੈ ਕੇ ਆਪਣੇ ਚੀਚੇ ਦੇ ਨਾਲ ਹੋ ਜਾਂਦਾ ਹੈ ਤੇ ਜਿਸ ਤੋਂ ਚੱਲਦਿਆ ਉਹਦੇ ਸਹੁਰੇ ਘਰ ਵਾਲੇ ਉਸ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦੇ ਜਿਸ ਤੋਂ ਬਾਅਦ ਗੁਰਪ੍ਰੀਤ ਸਿੰਘ ਜੋ ਹੈ ਜ਼ਹਿਰੀਲਾ ਪਦਾਰਥ ਖਾ ਕੇ ਖੁਦਕੁਸ਼ੀ ਕਰ ਲੈਂਦਾ ਉੱਥੇ ਹੀ ਉਹਨਾਂ ਮ੍ਰਿਤਕ ਦੇ ਘਰ ਵਾਲਿਆਂ ਦਾ ਰੋ ਰੋ ਕੇ ਦਾ ਹੱਥ ਉਹ ਰੱਖਿਆ ਦਾਜਾ ਨਾ ਕਿ ਇਹ ਮਾਮਲਾ ਬਟਾਲਾ ਤੋਂ ਸਾਹਮਣੇ ਹੈ ਜਿੱਥੇ 34 ਸਾਲਾਂ ਲੜਕੇ ਗੁਰਪ੍ਰੀਤ ਸਿੰਘ ਦਾ ਵਿਆਹ 2012 ਚ ਕਿਰਨਦੀਪ ਖੋਰ ਨਾਲ ਹੋਇਆ ਸੀ ਜਿਸ ਤੋਂ ਬਾਅਦ ਗੁਰਪ੍ਰੀਤ ਸਿੰਘ ਆਪਣੀ ਪਤਨੀ ਕਿਰਨਦੀਪ ਖੋਰ ਨੂੰ 2013 ਜਸਟ੍ਰੇਲੀਆ ਲੈ ਗਿਆ ਉੱਥੇ ਉਹਨਾਂ ਦੀ ਬੇਟੀ ਨੇ ਜਨਮ ਲਿਆ ਪਰ 7 ਸਾਲ ਰਹਿਣ ਤੋਂ ਬਾਅਦ ਗੁਰਪ੍ਰੀਤ ਸਿੰਘ ਆਪਣੀ ਪਤਨੀ ਦੇ ਨਾਲ ਵਾਪਸ ਪਿੰਡ ਆ ਗਿਆ ਪਿੰਡ ਚ ਸਭ ਕੁਝ ਠੀਕ ਚੱਲ ਰਿਹਾ ਸੀ ਕਿ ਇਸੇ ਦੌਰਾਨ ਗੁਰਪ੍ਰੀਤ ਸਿੰਘ ਦੀ ਆਪਣੇ ਚੀਚੇ ਅਮਰਿਤਪਾਲ ਸਿੰਘ ਨਾਲ ਝਗੜਾ ਹੋ ਗਿਆ ਉਦੋਂ ਤੋਂ ਹੀ ਗੁਰਪ੍ਰੀਤ ਨੂੰ ਸਹੁਰੇ ਵਾਲੇ

ਸਸਟੇ ਜੀ ਮੋਟਰ ਪਰੰਤੋਂ ਪਹਿਲਾਂ ਗੁਰਪ੍ਰੀਤ ਸਿੰਘ ਨੇ ਉਸ ਸਾਈਡ ਨੋਟ ਵਿੱਚ ਲਿਖਿਆ ਸੀ ਜਿਸ ਚ ਉਸਨੇ ਆਪਣੇ ਸੋਹਰੇ ਘਰਦਿਆਂ ਨੂੰ ਜ਼ਿੰਮੇਵਾਰ ਠਰਾਇਆ ਤੇ ਸਾਈਡ ਨੋਟ ਨੂੰ ਫੇਸਬੁੱਕ ਤੇ ਪੋਸਟ ਕਰ ਦਿੱਤਾ ਹੁਣ ਗੁਰਪ੍ਰੀਤ ਦੇ ਘਰ ਵਾਲੇ ਇਨਸਾਫ ਦੀ ਮੰਗ ਕਰ ਰਹੇ ਨੇ ਹਰੀ ਜੀ ਕੀ ਗੱਲ ਕੀ ਹੋਈ ਗੱਲ ਕੋਈ ਸੋਹਰੇ ਨਾਲ ਝਗੜਾ ਸਰ ਤਾਂ ਗਿਆ 3 ਸਾਲ ਹੋ ਗਏ ਆ ਮੋਤੀ ਨੂੰ ਫੇਕੇਰੇ ਮਾਪੇ ਲੈ ਗਏ ਹੀ ਹੈ ਪਰ ਤਦ ਤਿੰਨ ਸਾਲ ਤੋਂ ਕੱਲ ਦੇ ਰਹੇ ਆ ਬਾਅਦ ਵਿੱਚ ਕੇਸ ਐਂ ਦੀ ਸੇਵਾ ਦਾ ਲਾਗਾ ਬਾਤ ਉਹਨਾਂ ਨੇ ਬਹੁਤ ਕੇਸ ਲਾਤੇ 14 ਤਰੀਕ ਤੇ ਕੋਈ ਨਵਾਂ ਕੇਸ ਲਾਤਾ ਉਦੋਂ ਦੀ ਜ਼ਿਆਦਾ ਫੇਰ ਟੈਨਸ਼ਨ ਆ ਗਿਆ ਹੀਗਾ ਉਹਦੋਂ ਦਾ ਤਾਂ ਆਪਣੇ ਟੈਨਸ਼ਨ ਚ ਹੀ ਰਿਹਾ ਵਾ ਅੱਜ ਤਰੀਕ ਦੇ ਜਾਣਾ ਹੀਗਾ ਤੇ ਨਹੀਂ ਜਾ ਸਕਿਆ ਬਣੀ ਕੀ ਕਹਿੰਦੇ ਕੀ ਸੀ ਸੋਰੇ ਨੂੰ ਸੋਰੇ ਆਂਦੇ ਤੇ ਇਹ ਬਹੁਤ ਪਿਆਰ ਕਰਦਾ ਸੀ ਬੇਟੀ ਜਾਣਾ ਸਾਲਾਂ ਦੀ ਬੇਟੀ ਵੱਜਾ ਮਰ ਗਿਆ ਅੰਦਾ ਹੀ ਮੈਂ ਬੇਟੀ ਨੂੰ ਮਿਲਣਾ ਵਾ ਸੌਰਾਮੀ ਨੂੰ ਤਮਕੀ ਜੇ ਕਿਹਾ ਵੀ ਜੇ ਹੁਣ ਇਹ ਮੇਰੇ ਪਿੰਡ ਚਲ ਗਿਆ ਕੁੜੀ ਨੂੰ ਨਹੀਂ ਤੇ ਮੈਂ ਇਹਨੂੰ ਮਾਰ ਕੇ ਤੇਰੇ ਬੂਏ ਤੇਰੇ ਬੂਏ ਦੇ ਕੇ ਲੋਥੀ ਤੂੰਰਾ ਮੈਨੂੰ ਬਹੁਤ ਪੈੜਾ ਬੋਲਦਾ ਸੀ। ਔਰ ਕਿਹੜੇ ਪਿੰਡ ਵਿਆਹ ਹੈ? ਪੂਰੀਗਾ। ਪੂਰੀਗਾ। ਜੇ ਮੈਂ ਤੁਹਾਨੂੰ ਵਿਆਹ ਇਹਨੂੰ ਤੇ ਹੋ ਗਿਆ ਬੰਦ 2012 ਚ ਹੋਇਆ ਸੀ। ਕਿਹਨਾਂ ਕੀ ਕੁੜੀ ਦਾ ਨਾਮ ਕੀ ਨਹੀਂ ਦਿੱਤਾ। ਗੁਰਪ੍ਰੀਤ ਇਹ ਮੁੰਡੇ ਦਾ ਨਾਮ ਗੁਰਪ੍ਰੀਤ ਤੇ ਮਰਨ ਤੋਂ ਪਹਿਲਾਂ ਫੇਸਬੁਕ ਤੇ ਵੀ ਪਾਇਆ ਪਾਇਆ ਫੇਸਬੁਕ ਤੇ ਲਿਖੀ ਪਾਇਆ ਆਇਆ ਬਲਿਖੀ ਕਿ ਆਪੜ ਨੇ ਜੋ ਲਿਖਿਆ ਵਾ। ਕੀ ਚਾਉਂਦੇ ਤੂੰ ਮੈਂ ਚਾਹੁੰਦੀ ਮੈਨੂੰ ਇਨਸਾਫ ਦਵਾ ਦਿਓ ਮੇਰਾ ਪੁੱਤ ਤੜਫਦਾ ਮਰ ਗਿਆ ਉਹ ਠੀਕ ਕਿੰਨੇ ਉਮਰ ਦੇ ਕੀ ਕੰਮ ਕਰਦਾ ਹੈ ਕੰਮ ਪਹਿਲਾ ਅਸਟ੍ਰੇਲੀਆ 7 ਸਾਲ ਲਾਇਆ ਹੀ ਹੈ ਬਾਅਦ ਵਿੱਚ ਇਹ ਵਿਆਹ ਵਿਆਹ ਇਹਨੂੰ ਵੀ 3 ਸਾਲ ਘਲਦਾ ਵਾ ਉੱਥੋਂ ਫੇਰ ਇਹ ਆ ਕੇ ਦੱਸਣ ਲੱਗਾ ਉਹ ਦੱਸਦਣ ਮਗਰੋਂ ਆ ਗਿਆ ਵਾਪਸ ਇਹਨੇ 40-45 ਲੱਖ ਰੁਪਈਆ ਇਹਨਾਂ ਨੇ ਪਹਿਲਾਂ ਤੇ ਲਾਇਆ ਉਹ ਉੱਤੀ ਨਾ ਉਹਨੇ ਮੈਂ ਆਕੇ ਮੈਂ ਨਹੀਂ ਕੋਈ ਬਾਦਾ ਬੰਦਾ ਵਿਆਜ ਖਾਈ ਜਾਓ ਤੁਸੀਂ ਇੰਨੇ ਕ ਤੁਹਾਡੇ ਪੈਸਾ ਉਹਦੇ ਦੇ ਵੀ ਕੁਝ ਮਿਲੇ ਆ ਤੇ ਖਾ ਲੋ ਤੁਸੀਂ ਬਾਰੇ ਨਾ ਨੇ ਫੈਲਾ ਲਉਂਦੇ ਰੇ ਆਪਣੀ ਮਰਜ਼ੀ ਨਾਲ ਜੇ ਤਾਂ ਪੂਰੀ ਕੀਤੀ ਹੈ ਉਹ ਨਾ ਨਹੀਂ ਕੀਤੀ ਪਲੈਕੀ ਦੀ ਨਾਂ ਹੀ ਆਇਆ ਬੰਨਾ ਨਾ ਮੋਰ ਗਿਆ ਮੇਰਾ ਕਰਤਾਰ ਸਿੰਘ ਮੈਂ ਨਾ ਜਵਾਈ ਮਸੀਹ ਦਾ ਮੁੰਡਾ ਹੁੰਦਾ ਜਵਾਈ ਤੇ ਉਹ ਮੈਂ ਉਹਨੇ ਖਾਤਾ ਕੀ ਯਕੀਨ ਲੱਗਦਾ ਸਾਡਾ ਉਹਨਾਂ ਨੇ ਸਪਾਤਿਆਂ ਕੋਲ ਲਿਆਂ ਇਹਨੇ ਪਲੈਕੀ ਰਾਫੀ ਲੈ ਕੇ ਆਏ ਆ ਕੱਲ ਜਾਂ ਪਹਿਲਾਂ ਲੈ ਕੇ ਹੋ ਰੱਖਿਆ ਵਾ 14 ਤਰੀਕ ਦਾ ਕੋਈ ਕੇਸ ਨਾ ਪਹਿਲਾਂ ਕੇਸ ਲੱਗਾ ਚੱਲਣ ਰਿਹਾ ਜੇ 14 ਤਰੀਕ ਦਾ ਕੋਈ ਜੇ ਵਕੀਲ ਨੇ ਦੱਸਿਆ ਵੀ ਭਾਈ ਕੇਸ ਉਹ ਕੁੜੀ ਜਿਹੜਾ ਕੋਈ ਐਕਸਟਰਾ ਕਰਕੇ ਗਈ ਆ ਉਹ ਤੋਂ ਇਨਾ ਪਰੇਸ਼ਾਨ ਹੋ ਗਿਆ ਬਹੁਤ ਜ਼ਿਆਦਾ ਹੀ ਮਲਵੇ ਹੋ ਜਦੋਂ ਮਰਨ ਤੋਂ ਪਹਿਲਾਂ ਫੇਸਬੁਕ ਤੇ ਕੀ ਫੇਸਬੁਕ ਤੇ ਉਹਨਾਂ ਨੇ ਆਪਣੇ ਸਹੁਰਿਆਂ ਦਾ ਨਾਮ ਵਾਈਫ ਦਾ ਮਤਲਬ ਸਾਰਿਆਂ ਦਾ ਨਾਮ ਪਾ ਕੇ ਮੈਂਸ਼ਨ ਕਰਕੇ ਉਹਨਾਂ ਨੂੰ ਪਰੇਸ਼ਾਨ ਵਾ ਤੇ ਇਹ ਉਹਨਾਂ ਨੇ ਕਿਹਾ ਵੀ ਕੋਈ ਜ਼ਿੰਮੇਵਾਰੀ ਜਿਹੜੀ ਹੈ ਮੇਰੀ ਉਹਨਾਂ ਸਹੁਰਿਆਂ ਦੀ ਜ਼ਿੰਮੇਵਾਰੀ ਹੋਵੇਗੀ ਤੇ ਕਿਸੇ ਨੂੰ ਦੱਸਿਆ ਨਹੀਂ ਘਰ ਰਾਤ ਉਹਨੇ 11:30 ਵਜੇ ਦੇ ਨਾਲ ਦਵਾਈ ਖਾ ਕੇ ਤੇ ਮਾਂ ਨੂੰ ਮਿਲ ਕੇ ਕਹਿੰਦਾ ਮੈਂ ਆ ਦਵਾਈ ਕਮਰੇ ਜੋ ਕਲਾ ਸੀ ਕਮਰੇ ਜੋ ਹੁਣ ਕਲਾ ਇਹ ਬਾਤੂ ਜੇ ਕਮਰੇ ਜੇ ਹੀ ਲੱਗੇ ਉਹਦਾ ਤੁਰੇ ਫਿਰਦੇ ਕਿੰਨੇ ਬੱਚੇ ਨੇ ਬੱਚਾ ਇੱਕ ਬੇਟੀ ਉਹਨਾਂ ਦੀ ਦਾ 11 ਸਾਲ ਦਾ ਜਿਵੇਂ ਕੋ ਰਿੰਦੀ ਕਿ ਆਪਣੀ ਮਾਂ ਨਹੀਂ ਉਹ ਮਾਂ ਦੇ ਕੋ ਮਿਲ ਨਹੀਂ ਦਿੰਦੇ ਉਹਨਾਂ ਮਗਰ ਸਾਫੇ ਟਾਈਮ ਤੋਂ ਮਿਲਦੀ ਕੋਈਗਾ ਨਹੀਂ ਮਿਲ ਮੰਦੇ ਕੇ ਲਾਇਆ ਵਾ ਕਿੰਨੇ ਬੱਚੀ ਨੂੰ ਨਹੀਂ ਮਿਲਦੇ ਨਾਲ ਉਹ ਤੋਂ ਇਨਾ ਪਰੇਸ਼ਾਨ ਵਾ ਕਿ ਮਲੇ ਮੇਰੀ ਬੱਚੀ ਆ ਬੱਚੀ ਨਾਲ ਬਹੁਤ ਪਿਆਰ ਕਰਦਾ ਹੈ ਮਲੇ ਤੇ ਇਨਾ ਪਰੇਸ਼ਾਨ ਹੋਇਆ ਤੇ ਇਹਨਾਂ ਨੂੰ ਵੀ ਉਹ ਉਹ ਜਿਹਨਾਂ ਦਾ ਰਿਸ਼ਤੇਦਾਰ ਇੱਕ ਪੁਲਿਸ ਵਾਲਾ ਵਾ ਕੋਈ ਤੇ ਉਹਨਾਂ ਨੂੰ ਵੀ ਥਾਣੇ ਤੇ ਮਲੇ ਵੀ ਕੇਸ ਚੱਲਣ ਦੇ ਬਜਾਏ ਕੋਰਟ ਨੇ ਫੈਸਲਾ ਦੇਣਾ ਹੁੰਦਾ ਉਹਨਾਂ ਨੂੰ ਹੱਲ ਕਰਕੇ ਪੁਲਿਸ ਵਾਲਿਆਂ ਨੂੰ ਉਹ ਇਹਨਾਂ ਨੂੰ ਥਾਣੇ ਭਲਾ ਕੇ ਤੇ ਉਹਦੇ ਜੇਲੀ ਕਰਦੇ ਉਹਦੇ ਤੋਂ ਵੀ ਮੁੰਡਾ ਬਹੁਤ ਪਰੇਸ਼ਾਨ ਆ ਆ ਵੀ ਮੇਰੀ ਮਾਂ ਕਹਿੰਦੀ ਆ ਉਮਰ ਵੇਖੋ ਤੁਹਾਡੇ ਸਾਹਮਣੇ ਕੀ ਆ ਤੇ ਕਾਫੀ ਉਮਰ ਹੋ ਗਈ ਬੁੱਢਿਆ ਦੇ ਥਾਣੇ ਸੱਤ ਸੱਤ ਕੇ ਤੇ ਜੇਲੀ ਕਰਦੇ ਆ ਉਤੋਂ ਵੀ ਪਰੇਸ਼ਾਨ ਇਹ ਰਾਤ ਨੂੰ ਰੋਂਦਾ ਰਹਿੰਦਾ ਹੈ ਹਾਂ ਵੀ ਕੋਈ ਅਜਿਹਾ ਜਿਹਾ ਤੇ ਰੋਂਦਾ ਹੈ ਵੀ ਭਾਈ ਮਾਰੇ ਬਹੁਤ ਪਰੇਸ਼ਾਨ ਕਰਦੇ ਆ ਉਹ ਘਰ ਵਿੱਚ ਕੌਣ ਹੈ ਇਹਨਾਂ ਤੋਂ ਘਰ ਦੇ ਇਹਨਾਂ ਦਾ ਇਕੱਲਾ ਹੀ ਹੈ ਇਹ ਦੋ ਭੈਣਾਂ ਹੋ ਗਈਆਂ ਉਹ ਆਪਣੇ ਘਰ ਵਾਹ ਕਿਹਨੇ ਜਿਹੜਾ ਜਾਂਦਾ ਹੈ ਇਹ ਝਗੜਾ ਤਨਾ ਸਾਲਾਂ ਤੋਂ ਚੱਲ ਰਿਹਾ ਨਾਲ ਇਦਾਂ ਹੀ ਮਿਲਦੀ ਆ ਪਿੰਡ ਕਿਹੜਾ ਤੁਹਾਡਾ ਇਹ ਲਿਆ ਰਹੇ ਆ ਉਹ ਆ ਵੀ ਨਹੀਂ ਆ ਰਹੀ ਆ ਜੀ ਇਹਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਆ ਇੱਧਰ ਹਾਂਜੀ ਪਹਿਲਾਂ ਵੀ ਇਹਨਾਂ ਨੇ ਦੱਸਿਆ ਵੀ ਮਹਿਲਾ ਨੂੰ ਖਾ ਲੈ ਆਂਦੀ ਕੋਸ਼ਿਸ਼ ਕੀਤੀ ਆ ਇਸੇ ਪਰੇਸ਼ਾਨੀ ਤੋਂ ਹੀ ਮਤਲਬ ਇਹ ਬੇਟੀ ਨੂੰ ਮਿਲਣ ਨਹੀਂ ਦਿੰਦੇ ਨਾ ਉਹ ਆ ਰਹੀ ਆ ਤੇ ਨਾ ਹੀ ਮਤਲਬ ਇਹ ਕਿ ਕਿਸੇ ਦੇ ਪਾਸੇ ਮਿਲਦੀ ਹੋ ਕਰਨੀ ਦਮਲ ਸ਼ਿਕਾਇਤ ਦਰਜ ਕਰਾਈ ਜੀ ਸ਼ਿਕਾਇਤ ਤਾਂ ਪਹਿਲਾਂ ਹੀ ਦਰਜ ਕਰਾਈ ਆ ਹੁਣ ਵੀ ਕਰਾਈ ਆ ਇਸੇ ਲਾਈਨ ਦੇ ਕੀ ਕਹਿੰਦੇ ਉਹ ਆ ਰਹੇ ਆ ਪੁਸ ਵਾਲੇ ਕਹਿੰਦੇ ਵੀ ਅਸੀਂ ਆ ਰਹੇ ਹਾਂ ਕਿਹੜਾ ਪਿੰਡ ਹੈ ਮੁੰਡੇ ਦਾ ਕਿਹੜਾ ਪਿੰਡ ਸੀ ਮੁੰਡੇ ਦਾ ਪਿੰਡ ਉਧਰ ਪਿੱ ਬਟਾਲੇ ਕਰਨ ਤੇ ਕੋਲ ਐਸ ਵੇਲੇ ਹੁਣ ਇਹ ਰੇਨ ਸਿਟੀ ਇੱਥੇ ਬਟਾਲੇ ਰਾਮ ਮਲੇਵੀ 100 ਦਾ ਕਿਹੜਾ ਪਿੰਡ ਪੁਰੀਆਂ ਦਾ ਪੁਰੀਆਂ ਹਾਂਜੀ ਪੁਰੀਆਂ ਹਾਂਜੀ ਇਹ ਤਾਂ ਜੀ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਤੇ ਅੱਜ ਉਹਨਾਂ ਦੇ ਉਹਨਾਂ ਦੀ ਮਾਤਾ ਜੀ ਦੇ ਪਰਮਜੀਤ ਕੌਰ ਦੇ ਬਿਆਨਾਂ ਤੇ ਅਸੀਂ ਐਕਸਰ ਨੰਬਰ 198 ਮਿਤੀ 19 ਸਤ 2024 ਅੰਡਰ ਸੈਕਸ਼ਨ 108 64 ਪੀ ਐਨ ਐਸ ਨਵੀਂ ਤਰਾਵਾਂ ਦੇ ਤਹਿਤ ਅਰਜ਼ੀ ਦਾਜ ਕਰਤਾ ਹੈ ਨਿਆਂ ਦੇ ਖਿਲਾਫ ਅਸੀਂ ਜਿਹੋ ਉਹਨਾਂ ਦੇ ਜੋ ਉਹਨਾਂ ਨੇ ਬਿਆਨ ਦੋਇਆ ਉਸ ਚ ਕਿਰਨਦੀਪ ਪੌਰ ਤੇ ਉਹਨਾਂ ਦੇ ਨਾਲ ਸੱਸ ਸਹੁਰਾ ਚਾਰ ਬੰਦੇ ਉਹਦੇ ਖਿਲਾਫ ਆਏ ਖੱਜਲ ਰਚ ਰਹੇ ਕੋਈ ਸਰ ਹੁਣ ਤੱਕ ਗ੍ਰਿਫਤਾਰੀ ਕੀਤੀ ਨਹੀਂ ਇਹ ਹਰੀ ਰੀਸੈਂਟਲੀ ਪੱਛਾ ਦੱਜੂਆ ਇਸ ਤੋਂ ਬਾਅਦ ਅਸੀਂ ਗ੍ਰਿਫਤਾਰੀ ਸ਼ੁਰੂ ਕਰਾਂਗੇ